SultanpurLodhi ਦੇ ਮੰਡ ਖੇਤਰ ਦੇ ਵਿੱਚ ਹੜ੍ਹ ਪੀੜਤਾਂ ਨੂੰ ਮਿਲਣ ਦੇ ਲਈ SukhbirSinghBadal ਪਹੁੰਚੇ ਨੇ। ਜੀ ਹਾਂ, ਪੀੜਤਾਂ ਦੀ ਮੰਗ ਤੇ ਬੰਨ ਲਾਉਣ ਲਈ 10 ਟਨ ਤਾਰ ਤੇ ਪੋਕਲੇਨ ਮਸ਼ੀਨ ਭੇਜਣ ਦਾ ਜੋ ਹੈ ਉਹਨਾਂ ਦੇ ਵੱਲੋਂ ਦੀ ਐਲਾਨ ਕੀਤਾ ਗਿਆ। ਸੋ ਲਗਾਤਾਰ ਅਕਾਲੀ ਦਲ ਹਰ ਪੱਧਰ ਤੇ ਹਰ ਥਾਂ ਤੇ ਪਹੁੰਚ ਕੇ ਪੀੜਤਾਂ ਦੀ ਮਦਦ ਕਰ ਰਿਹਾ ਹੈ। ਡੀਜ਼ਲ, ਪਸ਼ੂਆਂ ਲਈ ਅਚਾਰ, ਕਣਕ ਤੇ ਬੀਜ ਭੇਜਣ ਦਾ ਵੀ ਉਹਨਾਂ ਨੇ ਵਾਅਦਾ ਕੀਤਾ। ਪਾਰਟੀ ਆਬਜ਼ਰਵਰ ਰਾਹੀਂ ਕੱਲ ਤੱਕ ਇਹ ਪੂਰੀ ਰਾਹਤ ਸਮੱਗਰੀ ਇਹਨਾਂ ਪੀੜਤਾਂ ਤੱਕ ਜੋ ਹੈ ਪਹੁੰਚ ਜਾਵੇਗੀ। ਸੋ SultanpurLodhi ਦੇ ਮੰਡ ਖੇਤਰ ਦੇ ਵਿੱਚ SukhbirSinghBadal ਪਹੁੰਚੇ ਨੇ, ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ ਹੈ, ਉਹਨਾਂ ਦੀਆਂ ਮੁਸ਼ਕਲਾਂ ਜੋ ਨੇ ਉਹ ਸੁਣੀਆਂ ਨੇ ਤੇ ਉਹਨਾਂ ਨੂੰ ਹਰ ਸੰਭਵ ਮਦਦ ਪਹੁੰਚਾਉਣ ਦਾ ਵਾਅਦਾ ਉਹਨਾਂ ਨੇ ਕੀਤਾ। ਸੋ SukhbirSinghBadal ਪਹਿਲੇ ਦਿਨ ਤੋਂ ਹੀ ਜੋ ਹੈ ਮੈਦਾਨ ਦੇ ਵਿੱਚ ਡਟੇ ਹੋਏ ਨੇ। ਬੰਨ ਲਾਉਣ ਲਈ 10 ਟਨ ਤਾਰ ਤੇ ਪੋਕਲੇਨ ਮਸ਼ੀਨ ਭੇਜਣ ਦਾ ਵੀ ਉਹਨਾਂ ਨੇ ਐਲਾਨ ਕੀਤਾ। ਡੀਜ਼ਲ, ਪਸ਼ੂਆਂ ਲਈ ਅਚਾਰ, ਕਣਕ ਤੇ ਬੀਜ ਭੇਜਣ ਦਾ ਵੀ ਵਾਅਦਾ ਸੁਖਬੀਰ ਸਿੰਘ ਬਾਦਲ ਵੱਲੋਂ ਕੀਤਾ ਗਿਆ।
ਮੈਨੂੰ ਲਿਸਟ ਬਣਾਉ ਕਿਹੜੇ ਕਿਹੜੇ ਪਿੰਡਾਂ 'ਚ ਚਾਰਾ ਭੇਜਣਾ, ਮੈਂ ਉੱਥੇ ਚਾਰਾ ਭੇਜ ਦੇਣਾ।
ਕਿਤੇ ਕੁਛ ਏਕੜ ਜਿਹੜੀ ਹੈ ਨਾ, 1000 ਖੰਡ ਏਕੜ ਦੇ ਵਿੱਚ ਰੇਤਾ ਪੈ ਗਈ ਹੈ।
ਆ ਜਾਓ ਔਰ ਸਰਦਾਰ
ਹਾਂ ਹਾਂ,
ਉਹਦਾ ਕਿਉਂਕਿ ਮਾਤੜੀ ਬੰਦੇ ਨੇ ਜ਼ਿਆਦਾ ਹੈ ਨਹੀਂ
ਰੇਸ਼ਮ ਸਿੰਘ ਜੀ ਅੱਗੇ ਆ ਜਾਓ।
ਉਹ ਅਸੀਂ ਉਹ ਉਸੇ ਟਾਈਮ ਸਾਨੂੰ ਦੱਸ ਦਿਓ ਜਦੋਂ ਮਿੱਟੀ ਦਾ ਲੋੜ ਪਈ, ਅਸੀਂ ਟਰੈਕਟਰ ਤੇ ਤੇਲ ਆਪ ਪਾ ਕੇ ਅਸੀਂ ਤੁਹਾਨੂੰ ਮਿੱਟੀ ਘਟਾ ਦਾਂਗੇ।
ਲੈਵਲ।
ਪ੍ਰਧਾਨ ਜੀ, ਇੱਕ ਐਪਲੀਕੇਸ਼ਨ ਲਿਖੀ ਹੈ ਜੀ ਅਸੀਂ ਪਲੀਜ਼ ਲੈ ਲਓ।
ਹਾਂ ਹਾਂ ਹਾਂ, ਕਿਸ ਵਾਸਤੇ?
ਇਹਦੇ ਵਿੱਚ ਸਾਰਾ ਲਿਖਿਆ ਜੀ ਜੋ ਸਾਡਾ ਬਣਦਾ
ਹੂੰ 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 ਨਹੀਂ ਨਹੀਂ,
ਤੇਲ ਦੀ, ਚਾਰੇ ਦੀ ਜਿਹੜੀ ਵੀ ਲੋੜ ਹੈ ਇਹਨਾਂ ਦੀ।
ਤੇਲ ਚਾਰੇ ਲਈ ਵੀ,
ਹੂੰ ਚਾਰੇ ਠੀਕ ਹੈ, ਮੈਡੀਕਲ ਦੇ ਵੀ ਕਰ ਲੈਣੇ।
ਮੈਡੀਕਲ ਲਈ ਵੀ ਸਰ ਕੋਈ।
ਸਾਡਾ ਦੋ ਪੋਕਲੈਂਡ ਮਸ਼ੀਨਾਂ ਤੇ ਡੀਜ਼ਲ ਦਾ ਸਾਡਾ ਇੰਤਜ਼ਾਮ ਜਿਹੜਾ ਕਰ ਦਿਓ।
ਜਦ ਇਹ ਸਰਦਾਰ ਰੇਸ਼ਮ ਸਿੰਘ ਜੀ ਪ੍ਰਧਾਨ ਜੀ,
ਪੋਕਲੈਂਡ ਦੱਸਿਓ ਕਿੰਨੇ ਦੀ ਕਿਰਾਏ ਤੇ ਆਉਂਦੀ ਹੈ? ਪੋਕਲੈਂਡ ਉਹ ਕਿੱਥੇ ਹੋ? ਵਾਲੀਆ ਵਾਲੀਆ ਜੀ। ਤੁਹਾਨੂੰ ਮਸ਼ੀਨ ਚਾਹੀਦੀ ਹੈ, ਤੁਹਾਨੂੰ ਮਸ਼ੀਨ ਮਿਲ ਜੂਗੀ ਹੈ, ਤੁਹਾਨੂੰ ਤਾਰ
ਹਾਂਜੀ। ਇਹਨਾਂ ਨੂੰ ਤਾਰ ਚਾਹੀਦੀ ਹੈ ਜੀ।
ਇਹਨਾਂ ਨੂੰ ਤਾਰ ਚਾਹੀਦੀ ਹੈ।
ਚਾਹੀਦੀ ਹੈ।
ਜੀ ਸਰ, ਜੀ ਸਰ। ਇਹਨਾਂ ਨੂੰ ਤਾਰ ਮਿਲ ਜੂ ਜੀ, ਗੱਲ ਖਤਮ।
ਹੈ ਹਾਂ, ਤੁਹਾਨੂੰ ਤਾਰ ਕਿੰਨੀ ਚਾਹੀਦੀ ਹੈ?
ਸਾਨੂੰ 10 ਟਨ ਤਾਰ ਚਾਹੀਦੀ ਹੈ ਜੀ।
10 ਟਨ ਤਾਰ।
ਤੇ 5 ਲੱਖ ਦੀ ਤੁਸੀਂ ਕਿਹਾ ਸੀ ਮੈਨੂੰ ਲੱਗਦਾ, ਠੀਕ ਹੈ ਨਾ ਜੀ?
ਹਾਂਜੀ ਹਾਂਜੀ, ਇੰਨੇ ਕੁ ਦੀ ਮਿਲ।
ਉਹਦੇ ਚ ਆਪਾਂ ਕੁਝ ਯੋਗਦਾਨ ਆਪਦਾ ਅੱਧ ਪਚੱਧ ਪਾ ਜਾਈਏ ਜੀ।
10 ਟਨ ਤਾਰ ਕਦੋਂ ਚਾਹੀਦੀ ਹੈ
ਇਹ ਤਾਂ ਕੰਮ ਸ਼ੁਰੂ ਹੀ ਕੀਤਾ ਹੋਇਆ ਵਾ ਜੀ।
ਤੁਹਾਨੂੰ?
ਯੋਗਦਾਨ ਹੀ ਪਾਉਣਾ ਜੀ ਆਪਾਂ ਵਿੱਚ।
ਅਸੀਂ ਤਾਰ ਤੁਹਾਡੇ ਕੋਲੇ ਪਹੁੰਚਾਉਣੇ ਆ।
ਠੀਕ ਹੈ ਜੀ।
Thank you sir, thank you.
ਕਿਹਦੇ ਕੋਲੇ ਕਿੱਥੇ ਪਹੁੰਚਾਉਣੇ
ਉੱਥੇ ਬੰਤੀ ਸਰ ਪਹੁੰਚ ਨੰਬਰ ਲਿਖਾ ਦਿਓ ਕਿਰਾਂ ਦਾ।
ਆ? ਮੈਨੂੰ ਕੋਲ ਪੈਸੇ ਛੱਡ ਦੇਣਾ। ਠੀਕ ਹੈ ਜੀ।
ਨੰਬਰ ਲਿਖਾਓ ਆਦਾ।
ਤੇ ਪੈਸੇ ਅੱਛਾ ਬੰਦੇ ਹੈ ਨੰਬਰ।
ਹਾਂਜੀ।
ਤੁਹਾਨੂੰ ਜੇਸੀਬੀ ਚਾਹੀਦੀ ਹੈ, ਵੱਡੀ ਮਸ਼ੀਨ ਚਾਹੀਦੀ ਹੈ, ਔਰ ਨੰਬਰ ਲੈ ਲਓ ਇਹਨਾਂ ਦਾ
ਗੱਲ ਫਾਈਨਲ ਹੋ ਲੈਣ ਦਿਓ।
ਹਾਂਜੀ,
ਹੈ। ਵੱਡੀ ਮਸ਼ੀਨ ਤੁਹਾਡੇ ਕੋਲੇ ਆ ਜਾਊਗੀ, ਨਾਲੇ ਉਹਦੇ ਤੇਲ ਦਾ ਖਰਚਾ ਅਸੀਂ ਦੇਵਾਂਗੇ।
ਹਾਂਜੀ,
ਆਪਾਂ ਤਾਂ ਥੋੜੀ ਮਦਦ ਕਰ ਸਕਦੇ ਹਾਂ, ਵੱਡੇ ਕੰਮ
Okay, thank you sir.
ਹਾਂ, ਸਰਕਾਰ ਵਾਲੇ ਹੁੰਦੇ, ਆਪਾਂ ਤਾਂ ਯੋਗਦਾਨ ਜਿੰਨਾ ਪਾ ਸਕਦੇ।
ਤਾਂ ਸਰਕਾਰ ਵਾਲੇ ਟਾਈਮ ਹੁੰਦੇ ਆ। ਸੋ ਅਸੀਂ ਉਹ ਕਰ ਦਿੰਦੇ ਆ ਤੁਹਾਡਾ, ਅਸੀਂ ਫੋਕਲੇਨ ਤੇ ਡੀਜ਼ਲ ਆ ਜੂ, ਮਸ਼ੀਨ ਡੀਜ਼ਲ ਆ ਜੂ, ਨਾਲ ਡੀਜ਼ਲ ਦਾ ਨਾਮ ਹੋ ਜਾਊਗਾ।
ਮਸ਼ੀਨ ਦੇ, ਹਾਂ ਬਸ ਠੀਕ ਹੈ ਜੀ, ਠੀਕ ਹੈ ਜੀ।
ਬਾਦਲ ਸਾਹਿਬ, ਨਾ ਸਾਨੂੰ ਸਰਕਾਰ ਨੇ 23 ਜੀ ਕੁਛ ਦਿੱਤਾ ਤੇ ਨਾ ਸਾਨੂੰ ਹੋਣੀ ਮੈਂ ਦਾ ਸਾਨੂੰ
ਤੁਹਾਨੂੰ ਡੀਜ਼ਲ ਚਾਹੀਦਾ।
ਤੁਸੀਂ ਜੋ ਐਂ ਕਰੋ, ਬਾਈ ਖਾਤਾ ਜੋੜ ਲਓ, ਆ ਕੇ ਸਾਰਾ ਵਾਪਸ ਕਰ ਦੂੰਗਾ ਮੈਂ।
ਤੁਸੀਂ ਸਾਡੇ।
ਅੱਛਾ, ਇੱਕ ਮੈਂ ਹੋਰ ਦੱਸਦਾ, ਜਿੰਨਾ ਵੀ ਤੁਹਾਨੂੰ ਚਾਰਾ ਚਾਹੀਦਾ ਹੈ ਉਹ ਅਸੀਂ ਦੇਵਾਂਗੇ। ਅਚਾਰ ਅਚਾਰ ਮੈਂ
ਬੋਲੇ ਸੋ ਨਿਹਾਲ।
ਮੈਂ ਤੁਹਾਨੂੰ ਅਚਾਰ ਭੇਜ ਰਿਹਾ।
ਠੀਕ ਆ ਜੀ।
ਜਿਹਨੇ ਆਪਣੇ ਗਰੀਬ ਵਿਚਾਰੇ ਹੈ, ਉਹਨਾਂ ਨੂੰ ਅਸੀਂ, ਜਿਹੜੇ ਗਰੀਬ ਪਰਿਵਾਰ ਹੈ, ਉਹਨਾਂ ਨੂੰ ਕਣਕ ਦੇਵਾਂਗੇ।
ਕਣਕ ਵੀ ਦੇਵਾਂਗੇ।
ਕਣਕ ਦੇਵਾਂਗੇ।
ਠੀਕ ਆ ਜੀ।
ਉਹ ਨਹੀਂ, ਇੱਕ ਤਾਂ ਕਣਕ ਘਰ ਵਾਸਤੇ ਤੇ ਜਿਹੜੇ ਖੇਤੀ ਵਾਸਤੇ ਜੇ ਤੁਹਾਨੂੰ ਬੀਜ ਚਾਹੀਦਾ, ਉਹ ਵੀ ਮੈਂ ਪ੍ਰੋਵਾਈਡ ਕਰ ਦੂੰਗਾ ਜੀ।
ਨਹੀਂ, ਕਣਕ ਵੀ, ਕਣਕ ਖਾਣ ਵਾਸਤੇ ਵੀ।
ਹੈ ਤੁਸੀਂ ਲਿਸਟ ਬਣਾ ਲਓ। ਅਸੀਂ ਆਪਣੀ ਅਸੀਂ ਅਬਜ਼ਰਵਰ ਲਾਇਆ ਤੁਹਾਡੇ ਜ਼ਿਲ੍ਹੇ ਦੇ
ਅਚਾਰ ਦੀ ਸਰ ਬਣਾ ਲਈ ਸੀ,
ਮੈਂ ਤੁਹਾਨੂੰ ਭੇਜਤੀ ਸੀਗੀ ਲਿਸਟ,
ਆਪਣੇ।
ਮਿਲ ਗਈ ਸੀ ਜੀ।
ਹਨਾ।
ਇਹ ਸਾਡਾ ਇਹ ਬੰਨ ਜਿਹੜਾ ਅੱਗੇ ਵੀ ਵਹਿੰਦਾ ਨਾ, ਬਾਦਲ ਸਾਹਿਬ, ਬੇਰ ਸਾਹਿਬ ਆਏ ਸੀ ਤੇ ਬੀਬੀ ਪਿੰਦਰਜੀਤ ਕੌਰ ਉਦੋਂ ਇੱਥੇ ਮੰਤਰੀ ਸੀ, ਉਹਨਾਂ ਨੇ ਤੁਹਾਡੀ ਰਹਿਨਮਾਈ ਦੇ ਹੇਠ ਬਣਿਆ।
ਹਾਂ, ਕੋਈ ਗੱਲ ਨਹੀਂ, ਠੀਕ ਹੈ।
ਅਜੇ ਤੱਕ ਕਿਸੇ ਵੀ ਸਰਕਾਰ ਨੇ ਇਹੋ ਜਿਹੇ ਦਰਿਆਵਾਂ ਵਿੱਚ ਸਾਡੇ ਕੰਮ ਨਹੀਂ ਕੀਤੇ।
ਦੱਸਾਂ ਕੀ ਹੈ, ਮੈਂ ਪੱਕਾ ਹੀ ਇਲਾਜ ਕਰ ਦੇਣਾ ਆ।
ਹਾਂਜੀ ਹਾਂਜੀ, ਪੱਕਾ।
ਸੀਮੈਂਟ ਦੇ ਕੰਕਰੀਟ ਦੇ ਨਹਿਰੀ ਕੰਮ ਨੂੰ ਉੱਥੋਂ ਪਹਾੜ ਤੋਂ ਲੈ ਕੇ ਪਾਕਿਸਤਾਨ ਤੱਕ ਕਰ ਦੂੰਗਾ।
ਸਾਡੇ ਤੋਂ ਦਰਿਆ 7 ਕਿਲੋਮੀਟਰ ਦੂਰ ਆ, ਸਾਡਾ ਪੱਕਾ ਹੱਲ ਹੋ ਸਕਦਾ, ਸਾਡੀ ਜ਼ਮੀਨ ਓਕੇ ਹੋ ਸਕਦੀ ਆ।
ਔਖੇ ਔਖੇ ਸੌਖੇ ਔਖੇ ਸੌਖੇ 1.5 ਸਾਲ ਟਪਾ ਲਓ, ਉਹਦੇ
ਹਾਂਜੀ ਹਾਂਜੀ,
ਗੁਰੂ ਕਿਰਪਾ ਕਰੇ।
ਗੁਰੂ ਕਿਰਪਾ ਕਰੇ, 1.5 ਸਾਲ, 1 ਸਾਲ ਦੇ ਅੰਦਰ ਅੰਦਰ ਤੁਹਾਡੀ ਸਮੱਸਿਆ ਸਾਰੀ
ਸਰਕਾਰ ਬਣਾਓ ਦੱਬ ਕੇ ਆਪਣੀ ਅਕਾਲੀ ਦਲ ਦੀ,
ਪੱਕਾ ਹੀ ਇਹ ਤਾਂ ਤੁਹਾਨੂੰ ਆਪੇ ਪਤਾ ਲੱਗ ਜਾਣਾ ਜੀ।
ਬੱਲੇ ਕਰਾ ਦਾਂਗੇ।
ਬੋਲੇ ਸੋ ਨਿਹਾਲ।
ਹਾਂ।
ਹਲਕੇ ਦੇ ਵਿੱਚ ਬਿਆਸ ਦਰਿਆ ਨੇ ਲਗਾਤਾਰ ਤਬਾਹੀ ਮਚਾਈ ਹੋਈ ਸੀ। ਹੁਣ ਪਾਣੀ ਤੁਸੀਂ ਦੇਖ ਸਕਦੇ ਹੋ, ਖੇਤ ਤਬਾਹ ਕਰਕੇ ਵਾਪਸ ਚਲ ਗਏ ਤੇ ਅੱਜ SukhbirSinghBadal ਦੂਜੀ ਵਾਰ ਇੱਥੇ ਪਹੁੰਚਿਆ ਵਾ ਆਹਲੀ ਕਲਾਂ, ਭਰੋਆਣੇ ਔਰ SultanpurLodhi ਦੇ ਹੋਰ ਵੱਖ-ਵੱਖ ਏਰੀਏ ਦੇ ਵਿੱਚ, ਜਿੱਥੇ ਕਿ ਉਹਨਾਂ ਨੇ ਵੱਡੇ ਐਲਾਨ ਕੀਤੇ ਆ ਕਿ ਇਸ ਬੰਨ, ਜਿਹੜਾ ਬੰਨ ਇਹ ਟੁੱਟਿਆ ਹੋਇਆ, ਇਸ ਬੰਨ ਨੂੰ ਬੰਨਣ ਲਈ ਜਿਹੜੀ ਫੋਕਲਾਈਨ ਮਸ਼ੀਨ ਹੋਊਗੀ ਉਹ ਵੀ ਸਾਡੀ ਹੋਊਗੀ ਤੇ ਉਸ ਦਾ ਵਿੱਚ ਤੇਲ ਜਿਹੜਾ ਪਾਇਆ ਜਾਵੇਗਾ ਉਹ ਵੀ SukhbirSinghBadal ਆਪਣੀ ਜੇਬ ਦੇ ਵਿੱਚੋਂ ਪਾਵੇਗਾ। ਔਰ 10 ਟਨ ਤਾਰ ਹਲਕਾ SultanpurLodhi ਦੇ ਜੋ ਗੁਰੂ ਰਾਮਦਾਸ ਬੰਨ ਆ, ਉਸ ਲਈ 10 ਟਨ ਦੀ ਤਾਰ ਦਾ ਜਿਹੜਾ ਐਲਾਨ ਕੀਤਾ ਗਿਆ। ਵੱਡੇ ਵੱਡੇ ਐਲਾਨ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਾ ਕੇ SukhbirSinghBadal ਵੱਲੋਂ ਕੀਤੇ ਜਾ ਰਹੇ ਨੇ।
ਮੈਂ ਸੁਲਤਾਨਪੁਰ ਹਲਕੇ ਦੇ ਬੰਨ ਦੇ ਉੱਤੇ ਖੜਾ ਹਾਂ, ਜਿੱਥੇ ਜਿਹੜਾ ਬੰਨ ਬੜੇ ਮੁਸ਼ਕਿਲ ਨਾਲ ਇਹਨਾਂ ਨੇ ਬੰਨਿਆ ਸੀ, ਪਰ ਉਹ ਸਾਰਾ ਹੀ ਰੁੜ ਗਿਆ ਤੇ ਸਾਰੇ ਲੋਕਾਂ ਨਾਲ ਮਿਲਿਆ। ਇਹਨਾਂ ਨੂੰ ਵੱਡੀ ਸਮੱਸਿਆ ਹੈ ਕਿ ਇਹਨਾਂ ਜਿਹੜਾ 5-7 ਜਗ੍ਹਾ ਤੇ ਬਹੁਤ ਕਿਲੋਮੀਟਰ ਦੇ ਪਾੜ ਪੈ ਗਏ ਆ। ਸੋ ਮੈਂ ਇਹਨਾਂ ਨੂੰ ਵਿਸ਼ਵਾਸ ਦਿੱਤਾ ਹੈ ਕਿ ਵੱਡੀਆਂ ਫੋਕਲੇਨ ਤੇ ਤਾਰਾਂ ਬੰਨ ਬੰਨ੍ਹਣ ਵਾਸਤੇ ਤੇ ਡੀਜ਼ਲ, ਉਹਦਾ ਅਸੀਂ ਇਹਨਾਂ ਨੂੰ ਪੂਰੀ ਮਦਦ ਕਰਾਂਗੇ। ਸੋ ਇਹਨਾਂ ਨੂੰ ਅਸੀਂ ਇੱਕ ਕਮੇਟੀ ਬਣਾਤੀ ਹੈ, ਉਹ ਕਮੇਟੀ ਇਹਨਾਂ ਨਾਲ ਤਾਲਮੇਲ ਕਰਕੇ ਕੱਲ੍ਹ ਪਰਸੋਂ ਤੋਂ ਕੰਮ ਸ਼ੁਰੂ ਹੋ ਜਾਊਗਾ।
ਇਹ ਤੁਸੀਂ ਫਸਲਾਂ ਦੇਖ ਸਕਦੇ ਹੋ ਤਬਾਹ ਹੋ ਚੁੱਕੀਆਂ ਨੇ। ਇਹ ਫਸਲਾਂ ਦੁਬਾਰਾ ਬੀਜੀਆਂ ਜਾਣ, ਇੱਥੇ ਕਣਕ ਬੀਜੀ ਜਾਵੇ, ਉਸ ਲਈ ਪ੍ਰਬੰਧ, ਉਸ ਦੇ ਵਿੱਚ ਬੀਜ ਦਾ ਪ੍ਰਬੰਧ, ਇਸ ਦੀ ਵਿੱਚ ਜੋ ਰੇਤਾ ਪੈ ਚੁੱਕੀ ਆ ਉਸ ਨੂੰ ਚੱਕਣ ਦਾ ਪ੍ਰਬੰਧ, ਹੋਰ ਵੀ ਵੱਡੇ ਵੱਡੇ ਕਈ ਐਲਾਨ ਕਰ ਚੁੱਕੇ ਨੇ। ਅੱਜ SultanpurLodhi ਦੇ ਵਿੱਚ SukhbirSinghBadal Shiromani Akali Dal ਦੇ ਪ੍ਰਧਾਨ ਪਹੁੰਚੇ ਤੇ ਉਹਨਾਂ ਨੇ ਵੱਡੇ ਐਲਾਨ ਕੀਤੇ।